ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਮਹੀਨੇ ਦੀ ਤੇਰਾਂ ਸੰਗਤਾਂ ਦੇ ਸੰਯੋਗ ਦੇ ਨਾਲ ਸਾਡੇ ਅੱਡੇ ਦੇ ਉੱਤੇ ਲੰਗਰ ਦੀ ਤਿਆਰੀ ਹੁੰਦੀ ਏ। ਆ ਮੁੰਡੇ ਲਾਈ ਜਾਂਦੇ ਨੇ ਸਮਾਨ। ਉਹ ਬਾਜਾ ਆ ਗਿਆ ਟੈਂਕੀ ਲੈ ਕੇ, ਬਾਜਾ ਬਰਘਾਟ ਆ ਗਿਆ। ਹਰ ਮਹੀਨੇ ਦੇ ਮੱਸਿਆ ਦੇ ਲੰਗਰ ਲੱਗਦਾ। ਆ ਟੈਂਟ ਆਇਆ ਪਿਆ, ਆ ਬਾਜਾ ਆ ਗਿਆ ਬਾਈ ਟੈਂਕੀ ਲੈ ਕੇ। ਹੋਰ ਬਾਜ ਆ ਟੈਂਕੀ ਆ ਗਈ ਸਿੰਘਪੁਰ ਮੁੰਨਣ ਤੋਂ ਭਰ ਕੇ ਪਾਣੀ ਦੀ। ਇਹ ਪਾਣੀ ਅੱਜ ਗਰਮੀ ਦੇ ਵਿੱਚ ਸਾਰਾ ਲੱਗ ਜੂਗਾ ਮੇਰੇ ਹਿਸਾਬ ਨਾਲ। ਤੇ ਅੱਜ ਹੋ ਰਹੀ ਏ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਲੰਗਰ ਦੇ ਵਿੱਚ ਬਰਕਤ ਬਰਕਤ ਪਾਵੇ ਤੇ ਵੱਧ ਤੋਂ ਵੱਧ। ਕੋਈ ਨਹੀਂ, ਉਹ ਜੋਗੇ ਮਹਾਰਾਜ ਕਰੇਗਾ ਮਿਹਰ। ਗੁਰੂ ਮਹਾਰਾਜ ਦੀ ਬੜੀ ਜ਼ਿਆਦੀ ਬਰਕਤ ਹੈ। ਜਦੋਂ ਇੱਕ ਵਾਰੀ ਕਹਿੰਦੇ ਹੁੰਦੇ ਨਾ ਹੀਲੇ ਦੇ ਨਾਲ ਸਵੀਲਾ, ਜਦੋਂ ਇੱਕ ਵਾਰੀ ਲੰਗਰ ਦੀ ਤਿਆਰੀ ਹੋ ਜੇ ਪਤਾ ਹੀ ਨਹੀਂ ਲੱਗਦਾ ਸਾਨੂੰ ਮਾਇਆ ਕਿੱਥੋਂ ਆ ਜਾਂਦੀ ਹੈ, ਪਤਾ ਹੀ ਨਹੀਂ। ਸੱਚੀ ਗੱਲ ਏ, ਇੰਨੀ ਬਾਜਾਂ ਵਾਲੇ ਬਾਪੂ ਦੀ ਕਿਰਪਾ ਹੈ, ਪਤਾ ਹੀ ਨਹੀਂ ਕਿੰਨਾ ਕੁ ਪੈਸਾ ਹੋ ਜਾਂਦਾ। ਇਹ ਝੂਠ ਨਹੀਂ, ਸੱਚੀ ਗੱਲ ਕਹਿਣਾ ਮੈਂ। ਹਾਂ, ਪਤਾ ਨਹੀਂ ਕਿੱਧਰੋਂ ਅਸੀਂ ਇੱਕ ਵਾਰੀ ਲੰਗਰ ਚਲਾ ਦੇਣਾ ਮਹਾਰਾਜ ਦੀ ਸੰਯੋਗ ਦੇ ਨਾਲ, ਕਿਰਪਾ ਨਾਲ, ਤੇ ਸਾਨੂੰ ਪਤਾ ਹੀ ਨਹੀਂ ਲੱਗਣਾ ਪੈਸਾ ਕਿੱਥੋਂ ਆ ਜਾਣਾ। ਦੋ ਲੰਗਰਾਂ ਦੇ ਅੱਜ ਲੰਗਰ ਲਾਇਆ ਨਾ, ਅਗਲੇ ਦੋ ਲੰਗਰਾਂ ਦੇ ਪੈਸੇ ਸਾਡੇ ਕੋਲ ਵੱਧ ਹੋ ਜਾਂਦੇ ਨੇ। ਇੰਨਾ ਇੰਨੀ ਬਾਜਾਂ ਵਾਲੇ ਬਾਪੂ ਦੀ ਕਿਰਪਾ। ਤੇ ਚਲੋ ਅਸੀਂ ਹੁਣ ਲਾ ਲਈਏ ਟੈਂਟ ਟੁੰਟ, ਕਰ ਲਈਏ ਸੇਵਾ ਦਸ ਮਿੰਟ, ਤੇ ਤੁਹਾਨੂੰ ਅਗਲਾ ਬਲੌਗ ਫਿਰ ਲੰਗਰ ਹੋਏਗਾ ਤਿਆਰ ਤੇ ਤੁਹਾਨੂੰ ਵਿਖਾ ਦਿੰਨੇ ਆ। ਠੀਕ ਏ, ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ। ਇਹ ਜਿਹੀਆਂ ਚੀਜ਼ਾਂ ਗੁਰੂ ਮਹਾਰਾਜ ਦੇ ਦਰਸ਼ਨ ਮੇਲੇ ਕਰਿਆ ਕਰੋ, ਨਾਲੇ ਲੰਗਰ ਲੰਗਰ ਛਕਿਆ ਕਰੋ। ਜਿੱਥੋਂ ਵੀ ਕੋਈ ਆਪਣੇ ਰੋਡ ਦੇ ਉੱਤੇ ਲੰਗਰ ਹੈ ਨਾ, ਉਹ ਸੰਗਤ ਵਾਸਤੇ ਲੱਗਾ ਹੁੰਦਾ, ਤੇ ਸੰਗਤਾਂ ਜਦੋਂ ਅੰਗਰੋਲ ਜਿਹਾ ਕਰਕੇ ਚਲੀਆਂ ਜਾਂਦੀਆਂ, ਉਹ ਗੱਲ ਮਾੜੀ ਨਹੀਂ ਹੁੰਦੀ। ਲੰਗਰ ਛਕਿਆ ਕਰੋ ਗੁਰੂ ਮਹਾਰਾਜ ਦਾ, ਤੁਹਾਡੇ ਵਾਸਤੇ ਬਣਾਈਦਾ, ਤੇ ਛਕਿਆ ਕਰੋ। ਆ ਬਾਜਾ ਆ ਗਿਆ। ਚਲੋ ਦੱਸਦੇ ਆ ਅਗਲੇ ਵਲੌਗ 'ਚ ਲੰਗਰ ਜਦੋਂ ਤਿਆਰ ਹੋ ਗਿਆ ਗੁਰੂ ਦਾ ਤੁਹਾਨੂੰ।
ਸਾਰੇ ਭਰਾਵਾਂ ਨੂੰ ਕਹੇ ਵੱਧ ਤੋਂ ਵੱਧ ਸੇਵਾ ਕਰਿਆ ਕਰੋ, ਸੇਵਾ ਨੂੰ ਮੇਵਾ ਲੱਗਣਾ।
ਹਾਂਜੀ, ਸੇਵਾ ਆ ਜੋਗਾ ਵੀਰ ਆਂਦਾ ਹੈ ਵੀ ਸੇਵਾ ਕਰਿਆ ਕਰੋ। ਗੱਲ ਸਹੀ ਹੈ ਜੋਗ ਵੀ, ਜੇ ਸੇਵਾ ਕਰਨਗੇ ਇਹ ਤਾਂ ਹਰ ਕੇ ਬੰਦੇ ਨੂੰ ਪਤਾ ਨਾ ਵੀ ਸੇਵਾ ਨੂੰ ਮੇਵਾ ਲੱਗਦਾ, ਹਰ ਕੋਈ ਨੂੰ ਸੇਵਾ ਹਾਂ, ਚਲੋ ਕੋਈ ਨਹੀਂ, ਜਿਹੜਾ ਮਿਹਨਤ ਮਜ਼ਦੂਰੀ ਆ ਮਿਹਨਤ ਵੀ ਕਰੋ, ਸੇਵਾ ਵੀ ਲਾਜ਼ਮੀ ਹੈ ਯਾਰ, ਸੇਵਾ ਕਰਿਆ ਕਰੋ।
ਪੈਸੇ ਨਾਲੋਂ ਜ਼ਿਆਦਾ ਸੇਵਾ ਦਾ ਇੱਥੇ।
ਕੋਈ ਨਹੀਂ, ਮਹੀਨੇ ਦੇ ਵਿੱਚ ਇੱਕ ਦਿਨ ਆਉਂਦਾ ਆਪਣੇ ਪਿੰਡ ਵਾਲੇ ਅੱਡੇ ਦੇ ਉੱਤੇ ਲੰਗਰ ਲੱਗਦਾ। ਸਾਡਾ ਪਿੰਡ ਲੌਂਗੀ ਵਿੰਡ, ਜ਼ਿਲ੍ਹਾ ਮੋਗਾ। ਕਹਿਣ ਦਾ ਮਤਲਬ ਵੀ ਸੇਵਾ ਕਰਿਆ ਕਰੋ, ਸੇਵਾ ਨੂੰ ਮੇਵਾ ਲੱਗਦਾ। ਜਿਨ੍ਹਾਂ ਨੇ ਸੇਵਾ ਕੀਤੀ ਉਹਨਾਂ ਨੂੰ ਪੁੱਛੋ।
ਪੌਂ ਬਾਰਾਂ ਹੋਈਆਂ ਪਈਆਂ ਨੇ। ਬਹੁਤ ਹੀ ਜ਼ਿਆਦੀ ਬਾਜਾਂ ਵਾਲੇ ਬਾਪੂ ਦੀ ਕਿਰਪਾ ਬਾਈ ਜੀ। ਅਸੀਂ ਤਾਂ ਆਪ ਜਿੰਨੇ ਕੁ ਜੋਗਾ ਕਰੀਦਾ, ਮਹਾਰਾਜ ਸੱਚੇ ਪਾਤਸ਼ਾਹ ਨਾਲ ਮਿਹਨਤ ਮਜ਼ਦੂਰੀ ਕਰੀਦੀ ਏ, ਨਾਲ ਆਪਦੇ ਸੇਵਾ ਦੇ ਵੀ ਆਨੰਦ ਲਈਦੇ ਨੇ ਬਾਬਾ ਜੀ, ਤੇ ਆਨੰਦ ਲੈਂਦੇ ਪਏ ਆ। ਕੋਈ ਨਹੀਂ, ਵੱਧ ਤੋਂ ਵੱਧ ਹੁਣ ਤੁਸੀਂ ਸਾਡਾ ਬਲੌਗ ਵੇਖੋਗੇ ਤੇ ਤੁਸੀਂ ਲਾਈਕ, ਸ਼ੇਅਰ, ਕਮੈਂਟ ਇੰਨੇ ਕਰਦੇ ਨੇ, ਉਦੋਂ ਬਾਬਾ ਜੀ ਆਨੰਦ ਆ ਜਾਣੇ ਨੇ ਸਾਨੂੰ। ਚਲੋ ਵਿਖਾਉਣੇ ਆ ਅਗਲਾ ਪਾਠ, ਪ੍ਰਸ਼ਾਦਾ ਤਿਆਰ ਹੁੰਦਾ ਤੇ ਤੁਹਾਨੂੰ ਵਿਖਾਉਣੇ। ਅੱਜ ਗੁਰੂ ਮਹਾਰਾਜ ਦਾ ਲੰਗਰ ਤਿਆਰ ਹੋਣ ਲੱਗਾ ਸੱਚੇ ਪਾਤਸ਼ਾਹ ਦਾ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲਾ ਪਾਠ ਤੁਹਾਨੂੰ ਵਿਖਾਉਣਾ ਹੈ। ਇਹ ਮੇਰੀ ਆਦਤ ਹੈ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਕਹਿਣ ਦਾ। ਅਗਲਾ ਪਾਠ ਵਿੱਚ ਐਡ ਕਰਾਂਗੇ। ਠੀਕ ਆ, ਠੀਕ ਆ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਬਰਤਨਾਂ ਦੀ ਸਫਾਈ ਹੋ ਰਹੀ ਹੈ। ਇਹ ਆਪਣੇ ਤੁਹਾਨੂੰ ਦੱਸਿਆ ਵੀ ਹਰ ਮਹੀਨੇ ਆਪਣੇ ਪਿੰਡ ਵਾਲੇ ਅੱਡੇ ਤੇ ਲੰਗਰ ਲੱਗਦਾ ਹੁੰਦਾ ਤੇ ਆਹ ਬਰਤਨਾਂ ਦੀ ਸਫਾਈ ਹੋ ਰਹੀ ਹੈ। ਉਹਦਾ ਟੈਂਟ ਲੱਗ ਰਿਹਾ ਤੇ ਜਿੰਨੀ ਵੱਧ ਤੋਂ ਵੱਧ ਸੇਵਾ ਕਰਿਆ ਕਰੋ ਯਾਰ। ਕੱਢ ਕੇ ਦਸ ਮਿੰਟ ਟਾਈਮ ਕੋਈ ਕੱਢ ਕੇ ਘੰਟਾ ਖੰਡ ਸੇਵਾ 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 ਦੇ ਵਿੱਚ ਸਹਿਯੋਗ ਦਿਆ ਕਰੋ। ਸੱਚੇ ਪਾਤਸ਼ਾਹ ਤੁਹਾਡੇ ਕਾਰਜ ਸਾਰਿਆਂ ਦੇ ਪੂਰੇ ਕਰੇ ਮਾਲਕ ਬਾਜਾਂ ਵਾਲਾ ਬਾਪੂ। ਸੇਵਾ ਕਰਨ ਦੇ ਵਿੱਚ ਬਹੁਤ ਫਲ ਮਿਲਦਾ ਬਾਬਾ ਜੀ। ਸੇਵਾ ਸੇਵਾ ਨੂੰ ਮੇਵਾ ਲੱਗਦਾ। ਭਾਂਡਿਆਂ ਸਾਰੇ ਆਪਣੇ ਸਾਫ਼ ਹੋ ਰਹੇ ਨੇ ਤੇ ਭਾਂਡੇ ਸਾਰੇ ਮਹਾਰਾਜ ਸੱਚੇ ਪਾਤਸ਼ਾਹ ਸਫਾਈ ਰੱਖਣ। ਚਾਰ ਘੰਟਾ ਲੱਗ ਜਾਣਾ। ਉਧਰ ਬਣ ਰਿਹਾ ਟੈਂਟ, ਉਧਰ ਟੈਂਟ ਲੱਗ ਰਿਹਾ, ਉਧਰ ਗੋਲਾ ਦਾ ਗੋਲਾ ਬਣਾ ਕੈਮਰਾਮੈਨ ਹੈ ਸਾਡਾ, ਕੈਮਰਾਮੈਨ ਹੈ ਗੋਲਾ, ਆਪ ਹੀ ਰੋਕ ਲਿਆ ਕਰ। ਤੇ ਆ ਜੀ ਤੁਹਾਨੂੰ ਅੱਗੇ ਦੱਸਿਆ ਸੀ ਵਲੌਗ ਦੇ ਵਿੱਚ। ਆ ਹੁਣ ਆਪਣਾ ਗੰਢਾ, ਟਮਾਟਰ, ਮਿਰਚ ਹਰੀ ਇਹ ਅਸੀਂ ਅੱਜ ਚੀਰ ਰਹੇ ਹਾਂ। ਉਧਰ ਦਾਲ ਧਰਤੀ ਏ। ਕਿਉਂ ਜੀ, ਦਿਓ ਕੋਈ ਦਿਓ ਚਾਚਾ ਜੀ ਬਿਆਨ ਕੋਈ।
ਬਿਲਕੁਲ ਜੀ, ਬਿਲਕੁਲ।
ਉਹ ਤੇ ਦਾਲ ਧਰਤੀ ਏ।
ਬਿਆਨ ਇਹ ਹੈ ਵੀ ਇਹ ਲੰਗਰ ਦਾ ਕੰਮ ਹੈ।
ਹਾਂਜੀ,
ਹਰ ਮੱਸਿਆ ਤੇ ਲੰਗਰ ਲੱਗਦਾ ਪਿੰਡ ਲੌਂਗੀਵਿੰਡ, ਜ਼ਿਲ੍ਹਾ ਮੋਗਾ,
ਹਾਂ,
ਤੇ ਅੱਡੇ ਤੇ ਲੰਗਰ ਲਾਈਦਾ ਹੈ ਤੇ ਸੰਗਤ ਲੰਘਦੀ ਟੱਪਦੀ ਛਕਦੀ ਹੈ। ਤੇ ਸੇਵਾ ਕਰਦੇ ਕਰੋ, ਸੇਵਾ ਕਰਨਾ ਗੁਜ਼ਾਰਾ ਸਾਰਾ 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 ਐਡੀ ਸੇਵਾ ਕਰਦੇ ਆ ਤੇ ਬੜੀ ਸੇਵਾ ਕਰਦੇ।
ਹਾਂ ਵੀ। ਹਾਂਜੀ, ਇਹ ਚਾਚੇ ਨੇ ਪਿੰਡ ਦੀ ਗੱਲ ਕੀਤੀ, ਪਿੰਡ ਸਾਡਾ ਸੱਚੀ ਗੱਲ ਹੈ ਚਾਚੇ ਦੀ ਵੀ ਸਾਡਾ ਪਿੰਡ ਵਾਕਿਆ ਹੀ ਬੜੀ ਸੇਵਾ ਕਰਦਾ ਤੇ ਕਿਸੇ ਗੱਲ ਦੀ ਚਾਚਾ ਘਾਟ ਵੀ ਨਹੀਂ ਹੈਗੀ।
ਹਾਂ,
ਫਿਰ ਪਿੰਡ ਆਪਣੇ ਕਿਸੇ ਗੱਲ ਦੀ ਘਾਟ ਨਹੀਂ ਹੈਗੀ।
ਹਾਂ,
ਮ ਪੂਰੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਮਨੋਕਾਮਨਾ ਉਹਨਾਂ ਦੀਆਂ ਪੂਰੀਆਂ ਹੁੰਦੀਆਂ। ਲੰਗਰ ਲਾਉਂਦੇ ਨੇ ਬੜੀ ਖੁਸ਼ੀ ਨਾਲ ਮੱਸਿਆ ਦਾ ਹਰ ਮਹੀਨੇ।
ਇਸੇ ਗੱਲ ਦੀ ਘਾਟ ਹੈ।
ਇੰਨੀ ਖੁਸ਼ੀ ਹੁੰਦੀ ਨਾ ਜਦੋਂ ਮੱਸਿਆ ਦਾ, ਜਿਵੇਂ ਵਿਆਹ ਜਿੰਨਾ ਚਾਅ ਹੋ ਜਾਂਦਾ ਜਿੰਨੇ ਜਦੋਂ ਮੱਸਿਆ ਦਾ ਲੰਗਰ ਲਾਉਂਦੇ ਨੇ, ਗੁਰੂ ਨਾਲ ਮਿਲੇ ਹੋਏ ਨੇ।
ਹਾਂ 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 ਹਾਂ।
ਤੇ ਕਹਿਣ ਦਾ ਮਤਲਬ ਵੀ ਹੁਣੇ ਘੰਟੇ ਕੁ ਨੂੰ ਵੇਖਿਆ ਜਾ, ਹੁਣ ਸਾਰਾ ਕੰਮ ਅਸੀਂ ਤਿਆਰ ਕਰਤਾ ਬਾਬੇ ਦੀ ਕਿਰਪਾ ਨਾਲ। ਘੰਟੇ ਕੁ ਨੂੰ ਵੇਖਿਆ ਇੱਥੇ ਪੈਰ ਰੱਖਣ ਨੂੰ ਥਾਂ ਨਹੀਂ ਲੱਭਣੀ।
ਫਿਰ ਅਸੀਂ ਫਿਰ ਅਸੀਂ ਸ਼ਾਹਕੋਟ ਜਾਣਾ।
ਐਵੇਂ ਹੀ ਆ ਚਾਚਾ ਜੀ? ਹੈਂ?
ਸ਼ਾਹਕੋਟ ਹੀ ਜਾਣਾ।
ਉਹ ਗੱਲ ਦੇ ਵਿੱਚ ਨਾ ਕਰੋ। ਤੇ ਗੱਲ ਇਹ ਆ ਵੀ ਚਲੋ ਕੋਈ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਸਾਡੇ ਲੰਗਰ ਦੇ ਵਿੱਚ ਵੱਧ ਤੋਂ ਵੱਧ
ਥੱਲੇ ਠੰਡੇ ਰਹਿ ਗਏ।
ਮਹਾਰਾਜ ਸੱਚੇ ਪਾਤਸ਼ਾਹ ਬਰਕਤਾਂ ਬਖਸ਼ੇ। ਤੇ ਕਹਿਣ ਦਾ ਮਤਲਬ ਕਹਿਣ ਦਾ ਮਤਲਬ ਇਹ ਆ ਚਾਚਾ ਵੀ ਜਦੋਂ ਕੋਈ ਵੀ ਲੰਗਰ ਏ,
ਹਾਂ,
ਇਹ ਲੰਗਰ ਤਿਆਰ ਹੁੰਦੇ ਨੇ ਜਦੋਂ ਕਾਰੋਬਾਰ ਫੁੱਲ ਚੱਲਦੇ ਹੋਣ, ਮਨ ਕੀ ਮੁਰਾਦਾਂ ਪੂਰੀਆਂ ਹੁੰਦੀਆਂ ਪੂਰੀਆਂ। ਤੇ ਜਦੋਂ ਕਾਰੋਬਾਰ ਫੁੱਲ ਚੱਲਦੇ ਹੋਣ ਤੇ ਫਿਰ ਅਗਲਾ ਸੇਵਾ ਦੇਣ ਲੱਗਿਆ ਵੀ ਨਹੀਂ ਝਿਕਦਾ। ਕੀ ਹੈ ਨਾ, ਜਦੋਂ ਜਦੋਂ ਆਪਣੇ ਕੰਮ ਹੀ ਨਹੀਂ ਕੋਈ ਚੱਲਦੇ ਪਏ ਤੇ ਫਿਰ ਅਗਲਾ ਕੀ ਸੇਵਾ ਕਰੇਗਾ? ਲੈ ਲੋ ਮਿੱਤਰੋ, ਬਹੁਤ ਚਾਚਾ
ਮੈਂ ਜੈ ਜੈਕਾਰ ਹੋਣੀ ਸੀ।
ਆ ਚਾਹ ਬਣ ਰਹੀ ਏ, ਨਾਲੇ ਤਾਂ ਪੀਵਾਂਗੇ ਆਪ ਤੇ ਨਾਲੇ ਪਿਆਉਣੇ ਸੰਗਤ ਨੂੰ। ਇੱਕ ਵਾਰੀ ਅਸੀਂ ਬਣਾਈ ਹਿਸਾਬ ਜਿਹੇ ਨਾਲ ਹੈ ਚਾਚਾ। ਤੇ ਕਹਿਣ ਦਾ ਮਤਲਬ ਨੌ ਵਜੇ ਚਲੇ ਨੇ ਤੇ ਦਸ ਗਿਆਰਾਂ ਵਜੇ ਨੂੰ ਇਕੱਠ ਪਊਗਾ।
ਹੂੰ। ਹਾਂ ਹਾਂ ਹਾਂ।
ਹਾਂ, ਗਿਆਰਾਂ ਵਜੇ ਨੂੰ ਇੱਥੇ ਬਹਿ ਜਾ ਬਹਿ ਜਾ ਹੋਊਗੀ। ਆਜੋ ਚਾਹ ਛਕ ਲੋ। ਤੇ ਬਾਬਾ ਜੀ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ ਜੀ। ਜੇ ਕਿਤੇ ਗੇੜਾ ਵੱਜਣਾ ਕਿਤੇ ਆਪਣੇ ਨੇੜੇ ਤੇੜੇ ਕੋਈ ਪਿੰਡ ਹੋਵੇ ਤੇ ਚਾਹ ਛਕ ਕੇ ਜਾਇਆ ਜੀ ਇੱਕ ਵਾਰੀ ਗੁਰੂ ਕੇ ਲੰਗਰ ਦੀ ਹੈ। ਤੇ ਉਹ ਦਾਲਾ ਉਧਰ ਦਾਲਾ ਤਿਆਰ ਹੋ ਰਹੀ ਏ, ਇਹ ਚਾਹ ਟੈਂਟ ਲੱਗ ਗਿਆ, ਬਸ ਕੰਮ ਰੈਡੀ ਏ। ਹੋਰ ਘੰਟੇ ਤੱਕ ਕੰਮ ਸਾਰਾ ਚੱਲ ਪਊਗਾ। ਉਧਰ ਪ੍ਰਸ਼ਾਦਾ ਵੀ ਪੱਕਣ ਲੱਗ ਪਿਆ, ਆ ਗਈਆਂ ਬੀਬੀਆਂ ਪ੍ਰਸ਼ਾਦੇ ਵਾਲੀਆਂ। ਤੇ ਆ ਚਾਹ ਬਣ ਗਈ ਤੇ ਚਾਹ ਨਾਲੇ ਤਾਂ ਪੀਨੇ ਆ ਤੇ ਨਾਲੇ ਪਿਆਉਣੇ ਆ।
ਸਾਰੇ ਸੰਗਤੋਂ ਵੀ ਦੇ ਉਹ ਤਾਂ ਉਹਨੇ
ਤੇ ਧੰਨਵਾਦ। ਸਾਰੇ ਥੋੜੀ ਚੱਲ ਕੋਈ ਨਹੀਂ, ਲੱਗ ਜਾਂਦੇ,
ਸਾਰੇ ਦੇ
ਰੱਖ ਦੇ, ਵੱਡਾ ਹੀ ਰੱਖ ਦੇ।
ਚਲੋ
ਕੁਰਸੀ ਲਿਆ ਕਰੋ ਕਾਕਾ ਓਏ।
ਕੀ ਲਾ ਤੇਰੇ ਕੀ ਲਾ ਇੱਕ ਪ੍ਰਸਾਦਾ ਰੱਖਣਾ
ਧੰਨ ਗੁਰੂ ਰਾਮਦਾਸ।
ਕੁਰਸੀ ਦੇ ਥੱਲੇ ਦੇ ਦੀ ਯਾਰ, ਐਂ ਕਰਕੇ ਥੱਲੇ।
ਅਮਰਦਾਸ ਗੁਰੂ ਰਾਮਦਾਸ ਗੁਰੂ ਸਾਹਿਬ ਅਰਜਨ ਹਰਗੋਬਿੰਦ ਨੂੰ ਸਿਮਰੈ ਸ੍ਰੀ ਹਰਿ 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 ਕ੍ਰਿਸ਼ਨ ਤੇ ਆਵੇ ਸਭ ਦੁੱਖ ਜਾਏ ਕੇਸ ਬਖਸ਼ ਸਿਮਰੈ। ਘਰ ਨੌ ਨਿਧਿ ਆਵੇ ਧਾਇ ਸਭ ਥਾਈਂ ਹੋਏ ਸਹਾਇ ਦਸਮ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਗੁਰੂ ਸਾਡੀ ਹਰ ਸਮੇਂ ਸਾਹਿਬ ਗੁਰੂ ਮਹਾਰਾਜ ਸੱਚਾ ਪਾਤਸ਼ਾਹ ਬਖਸ਼ੇ ਦਾਤਾ। ਗੁਰੂ ਮਹਾਰਾਜ ਲੰਗਰ ਲਾਇਆ, ਗੁਰੂ ਮਹਾਰਾਜ ਸੱਚਾ ਪਾਤਸ਼ਾਹ ਗੁਰੂ ਨੂੰ ਚੜ੍ਹਦੀ ਕਲਾ ਬਖਸ਼ੇ ਦਾਤਾ, ਹਰ ਮੈਦਾਨ ਫਤਿਹ ਕਰੇ ਗੁਰੂ ਮਹਾਰਾਜ, ਹਰ ਲਾਵੇ ਗੁਰੂ ਸਾਲ ਤੋਂ ਗੁਰੂ ਗੁਰੂ ਮਹਾਰਾਜ ਸੱਚਾ ਪਾਤਸ਼ਾਹ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ
ਇਹ ਭਾਣੇ ਸਰਬੱਤ ਦਾ ਭਲਾ।
ਅੱਗੇ ਸਰਬਤੋਂ ਵਾਹਿਗੁਰੂ।
ਚਲੋ ਰੂਪੇ, ਪ੍ਰਸਾਦਿਆਂ ਚ ਲਿਆਵਾਂ, ਪ੍ਰਸਾਦੇ ਰੱਖ ਲਵਾਂ, ਦਾਲ ਉਹਦੇ ਚ ਪਾ ਦੇ ਤੇ ਜਾਂ ਫਿਰ ਟੈਂਕੀ ਚ ਪਾਇਆ ਭਲਾ।
ਹਾਂ।
ਵਾਹ।
ਹੈਲੋ।
ਆ ਚਾਚਾ ਜੀ, ਜਲ ਟੈਂਕੀ ਚ ਪਾਣੀ।
ਹੈਲੋ, ਹਾਂ ਚਾਚਾ।
ਵਾਹਿਗੁਰੂ ਗੁਰੂ ਮਹਾਰਾਜ ਮੇਰਾ ਕਰੀ ਦਾਤਿਆ, ਭੁੱਲਾਂ ਚੁੱਕਾਂ ਦੀਆਂ ਗਲਤੀਆਂ ਮਾਫ ਹੀ ਕਰੀ ਦਾਤਿਆ ਗੁਰੂ ਮਹਾਰਾਜ।
ਰੂਪੇ, ਟੈਂਕੀ ਖੋਲ ਦੇ ਜਵੇਂ।
ਆ ਵੀਡੀਓ ਪਾਈ ਬਾਬਾ ਜੀ ਦੀ, ਤੁਹਾਨੂੰ ਬਹੁਤ ਸੋਹਣੀ ਲੱਗੀ ਹੋਣੀ ਹੈ। ਹੋਰ ਤੁਹਾਨੂੰ ਚਾਰਾਂ ਪੰਜਾਂ ਮਿੰਟਾਂ ਦੀਆਂ ਗਾਂਹ ਵੀਡੀਓ ਪਾਵਾਂਗੇ। ਇਦਾਂ ਹੀ ਤੁਸੀਂ ਮੇਰਾ ਸਾਥ ਦਿੰਦੇ ਰਿਹਾ ਜੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੋ। ਧੰਨਵਾਦ।